ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਅੱਜ ਜਿਹੜਾ ਹੈਗਾ ਨਵਾਂ ਸਾਲ ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਵੇ ਸਾਡੇ ਨਗਰ ਦੇ ਲਈ, ਸਾਡੇ ਸ਼ਹਿਰ ਦੇ ਲਈ। ਮੈਂ ਆਸ ਕਰਦਾ ਹੈਗਾ ਰਿਖੀ ਮਹਾਰਾਜ ਸਾਰਿਆਂ ਤੇ ਮਿਹਰਾਂ ਭਰਿਆ ਜਿਹੜਾ ਹੈਗਾ ਹੱਥ ਰੱਖਣਗੇ। ਸੋ ਅੱਜ ਜਿਹੜਾ ਹੈਗਾ ਕੜਾਹ ਪ੍ਰਸ਼ਾਦ ਜਿਹੜਾ ਹੈਗਾ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਮੇਰ ਚੰਦ ਗੁਪਤਾ ਜੀ ਦੀ ਯਾਦ ਦੇ ਵਿੱਚ ਬੀਟਾ ਵਾਲਿਆਂ ਵੱਲੋਂ ਜਿਹੜਾ ਹੈਗਾ ਇਹ ਮਤਲਬ ਲਗਾਇਆ ਗਿਆ ਹੈਗਾ ਲੰਗਰ। ਸੋ ਵਿਵੇਕ ਜੀ ਵੱਲੋਂ ਮਤਲਬ ਜਿਹੜਾ ਹੈਗਾ ਇਹ ਪ੍ਰਸ਼ਾਦ ਦਾ ਜਿਹੜਾ ਲੰਗਰ ਲਗਾਇਆ ਗਿਆ ਹੈਗਾ। ਸੋ ਪ੍ਰਮਾਤਮਾ ਜਿਹੜਾ ਹੈਗਾ ਉਹ ਗੁਰਾਇਆ ਨਗਰ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਨੂੰ ਤੰਦਰੁਸਤੀ ਬਖਸ਼ੇ। ਸੋ ਮੈਂ ਆਸ ਕਰਦਾ, ਮੈਂ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਹਾਜ਼ਰ ਹੋਇਆ ਹੈਗਾ ਤੇ ਮੈਂ ਇੱਕ ਵਾਰੀ ਫਿਰ ਤੋਂ ਵਧਾਈ ਦਿੰਦਾ ਹੈਗਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਵੀਰ ਬਜਰੰਗੀ।
ਹਰ ਹਰ ਮਹਾਦੇਵ।
ਅੱਜ ਨਵੇਂ ਸਾਲ ਦੇ ਸੰਬੰਧ 'ਚ ਰਿਸ਼ੀ ਬਾਜ਼ਾਰ ਵੱਲੋਂ ਨਵੇਂ ਸਾਲ ਨੂੰ ਮੁੱਖ ਰੱਖਦੇ ਹੋਏ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਵਰਤਾਈ ਗਈ ਆ। ਔਰ ਇਸ ਸੁਭਾਗੇ ਮੌਕੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਸਮਾਨ ਮੁਕੰਦ ਲਾਲ ਮਾਟਾ ਜੀ ਦਾ ਬਹੁਤ ਯੋਗਦਾਨ ਆ, ਜੋ ਕਿ ਹਰ ਇੱਕ ਸਮਾਜਿਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਸਾਡੇ ਕੌਂਸਲਰ ਸਾਥੀ ਰਾਹੁਲ ਪੁੰਜ ਜੀ, ਸਾਡੀ ਭੈਣ ਜੀ ਔਰ ਸੰਜੀਵ ਹੀਰ ਜੀ, ਸੰਨੀ ਮਨੋਤਾ ਜੀ ਇਸ ਮੌਕੇ ਹਾਜ਼ਰੀ ਲਾ ਕੇ, ਚੇਅਰਮੈਨ ਸਾਹਿਬ ਹਾਜ਼ਰੀ ਲਗਾ ਕੇ ਗਏ ਆ। ਮੈਂ ਇਸ ਸ਼ੁਭ ਮੌਕੇ ਤੇ ਸਾਰੇ ਹੀ ਆਪਣੇ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀਆਂ ਨੂੰ ਇਸ ਨਵੇਂ ਸਾਲ ਤੇ ਬਹੁਤ ਹੀ ਮੁਬਾਰਕਾਂ ਦਿੰਦਾ ਹਾਂ ਔਰ ਅਰਦਾਸ ਕਰਦਾ ਹਾਂ ਕਿ ਨਵਾਂ ਸਾਲ ਸਾਰਿਆਂ ਦੇ ਲਈ ਸੁੱਖਾਂ ਲੱਦਿਆ ਔਰ ਤਰੱਕੀਆਂ ਬਖਸ਼ੇ ਸਾਰਾ ਔਰ ਖੁਸ਼ੀਆਂ ਖੇੜੇ ਲੈ ਕੇ ਆਵੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਅੱਜ ਜਿਹੜਾ ਹੈਗਾ ਨਵਾਂ ਸਾਲ ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਵੇ ਸਾਡੇ ਨਗਰ ਦੇ ਲਈ, ਸਾਡੇ ਸ਼ਹਿਰ ਦੇ ਲਈ। ਮੈਂ ਆਸ ਕਰਦਾ ਹੈਗਾ ਰਿਖੀ ਮਹਾਰਾਜ ਸਾਰਿਆਂ ਤੇ ਮਿਹਰਾਂ ਭਰਿਆ ਜਿਹੜਾ ਹੈਗਾ ਹੱਥ ਰੱਖਣਗੇ। ਸੋ ਅੱਜ ਜਿਹੜਾ ਹੈਗਾ ਕੜਾਹ ਪ੍ਰਸ਼ਾਦ ਜਿਹੜਾ ਹੈਗਾ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਮੇਰ ਚੰਦ ਗੁਪਤਾ ਜੀ ਦੀ ਯਾਦ ਦੇ ਵਿੱਚ ਬੀਟਾ ਵਾਲਿਆਂ ਵੱਲੋਂ ਜਿਹੜਾ ਹੈਗਾ ਇਹ ਮਤਲਬ ਲਗਾਇਆ ਗਿਆ ਹੈਗਾ ਲੰਗਰ। ਸੋ ਵਿਵੇਕ ਜੀ ਵੱਲੋਂ ਮਤਲਬ ਜਿਹੜਾ ਹੈਗਾ ਇਹ ਪ੍ਰਸ਼ਾਦ ਦਾ ਜਿਹੜਾ ਲੰਗਰ ਲਗਾਇਆ ਗਿਆ ਹੈਗਾ। ਸੋ ਪ੍ਰਮਾਤਮਾ ਜਿਹੜਾ ਹੈਗਾ ਉਹ ਗੁਰਾਇਆ ਨਗਰ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਨੂੰ ਤੰਦਰੁਸਤੀ ਬਖਸ਼ੇ। ਸੋ ਮੈਂ ਆਸ ਕਰਦਾ, ਮੈਂ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਹਾਜ਼ਰ ਹੋਇਆ ਹੈਗਾ ਤੇ ਮੈਂ ਇੱਕ ਵਾਰੀ ਫਿਰ ਤੋਂ ਵਧਾਈ ਦਿੰਦਾ ਹੈਗਾ ਸਭ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਵੀਰ ਬਜਰੰਗੀ।
ਹਰ ਹਰ ਮਹਾਦੇਵ।
ਅੱਜ ਨਵੇਂ ਸਾਲ ਦੇ ਸੰਬੰਧ 'ਚ ਰਿਸ਼ੀ ਬਾਜ਼ਾਰ ਵੱਲੋਂ ਨਵੇਂ ਸਾਲ ਨੂੰ ਮੁੱਖ ਰੱਖਦੇ ਹੋਏ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਵਰਤਾਈ ਗਈ ਆ। ਔਰ ਇਸ ਸੁਭਾਗੇ ਮੌਕੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਸਮਾਨ ਮੁਕੰਦ ਲਾਲ ਮਾਟਾ ਜੀ ਦਾ ਬਹੁਤ ਯੋਗਦਾਨ ਆ, ਜੋ ਕਿ ਹਰ ਇੱਕ ਸਮਾਜਿਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਸਾਡੇ ਕੌਂਸਲਰ ਸਾਥੀ ਰਾਹੁਲ ਪੌਂਜੀ, ਸਾਡੀ ਭੈਣ ਜੀ ਔਰ ਸੰਜੀਵ ਹੀਰ ਜੀ, ਸੰਨੀ ਮਨੋਤਾ ਜੀ ਇਸ ਵਕਤ ਹਾਜ਼ਰੀ ਲਾ ਕੇ, ਚੇਅਰਮੈਨ ਸਾਹਿਬ ਹਾਜ਼ਰੀ ਲਗਾ ਕੇ ਗਏ ਆ। ਮੈਂ ਇਸ ਸ਼ੁਭ ਮੌਕੇ ਤੇ ਸਾਰੇ ਹੀ ਆਪਣੇ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀਆਂ ਨੂੰ ਇਸ ਨਵੇਂ ਸਾਲ ਤੇ ਬਹੁਤ ਹੀ ਮੁਬਾਰਕਾਂ ਦਿੰਦਾ ਹਾਂ ਔਰ ਅਰਦਾਸ ਕਰਦਾ ਹਾਂ ਕਿ ਨਵਾਂ ਸਾਲ ਸਾਰਿਆਂ ਦੇ ਲਈ ਸੁੱਖਾਂ ਲੱਦਿਆ ਔਰ ਤਰੱਕੀਆਂ ਬਖਸ਼ੇ ਸਾਰਾ ਔਰ ਖੁਸ਼ੀਆਂ ਖੇੜੇ ਲੈ ਕੇ ਆਵੇ।